ਸਿੱਖਾਂ ਦਾ ਸੰਬੰਧ ਦੀਵਾਲੀ ਨਾਲ ਹੈ ਜਾਂ ਬੰਦੀ ਛੋੜ ਦਿਵਸ ਨਾਲ? ਕੀ ਸਿੱਖਾਂ ਦੇ ਗੁਰੂ ਸਾਹਿਬਾਨ ਦੀਵਾਲੀ ਨੂੰ ਮਨਾਉਂਦੇ ਸੀ? ਕਿਉਂ ਸਿੱਖ ਅੰਮ੍ਰਿਤਸਰ ਸਾਹਿਬ ਹੀ ਦੀਵਾਲੀ ਵਾਲੇ ਦਿਨ ਇਕੱਤਰ ਹੁੰਦੇ ਹਨ? ਕੀ ਸ੍ਰੀ guru hargobind sahib ji diwali ਵਾਲੇ ਦਿਨ ਅੰਮ੍ਰਿਤਸਰ ਸਾਹਿਬ ਪਹੁੰਚੇ ਸੀ ਜਾਂ ਸਿੱਖਾਂ ਨੇ ਹੀ ਬੰਦੀ ਛੋੜ ਦਿਵਸ ਨੂੰ ਦੀਵਾਲੀ ਨਾਲ ਜੋੜ ਦਿੱਤਾ ਹੈ? ਅੱਜ ਦੀ ਇਸ ਵੀਡੀਓ ਵਿੱਚ ਤੁਸੀਂ ਸ਼ੁਰੂ ਤੋਂ ਆਖਿਰ ਤੱਕ ਦੀਵਾਲੀ ਅਤੇ ਬੰਦੀ ਛੋੜ ਦਿਵਸ ਦਾ ਅਸਲ ਇਤਿਹਾਸ ਜਾਣੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਜੀ ਤੋਂ ਬਾਅਦ guru hargobind sahib ji ਨੇ ਮੀਰੀ ਅਤੇ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ ਅਤੇ ਗੁਰੂ ਜੀ ਦੀ ਫੌਜ ਨੂੰ ਸਜਾਉਣਾ ਸ਼ੁਰੂ ਕੀਤਾ। ਹੌਲੀ-ਹੌਲੀ ਸਿੱਖ ਵੀ ਆਪਣਾ ਆਪ ਗੁਰੂ ਜੀ ਦੇ ਹਵਾਲੇ ਕਰਨ ਲੱਗੇ ਅਤੇ ਸ਼ਸਤਰਧਾਰੀ ਹੋਣ ਲੱਗੇ। ਇੱਥੋਂ ਹੀ guru hargobind sahib ji ਨੇ ਸਿੱਖ ਪੰਥ ਦੀ ਇੱਕ ਵੱਖਰੀ ਨੀਂਹ ਰੱਖ ਦਿੱਤੀ ਸੀ। ਫਿਰ ਜੋ ਸਿਆਣੇ ਕਹਿੰਦੇ ਹਨ ਕਿ ਚੁਗਲਖੋਰ ਨਾ ਚੁਗਲੀਓਂ ਬਾਜ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ, ਐਵੇਂ ਗੁਰੂ ਘਰ ਦਾ ਆਪਣਾ ਹੀ ਮਿਹਰਬਾਨ ਸ੍ਰੀ guru hargobind sahib ji ਤੋਂ ਸ਼ੁਰੂ ਤੋਂ ਸੜਦਾ ਰਹਿੰਦਾ ਸੀ। ਉਸਨੇ ਕਿਸੇ ਤਰ੍ਹਾਂ ਚਿੱਠੀ ਭਿਜਵਾਈ ਦਿੱਲੀ ਦਰਬਾਰ ਵਿੱਚ ਕਿ ਸਿੱਖਾਂ ਨੇ ਆਪਣੀ ਫੌਜ ਬਣਾਉਣੀ ਸ਼ੁਰੂ ਕਰ ਦਿੱਤੀ ਹੈ, ਹੁਣ ਜਲਦੀ ਹੀ ਸਿੱਖ ਪੂਰੀ ਮੁਗਲ ਹਕੂਮਤ ਦੇ ਪੈਰ ਪੱਟ ਕੇ ਰੱਖ ਦੇਣਗੇ, ਜਦ ਕਿ ਸਿੱਖ ਕਦੇ ਵੀ ਪਹਿਲ ਨਹੀਂ ਕਰਦੇ। ਬਸ ਫਿਰ ਜਹਾਂਗੀਰ ਕਲਪ ਉੱਠਿਆ ਅਤੇ ਦਿੱਲੀ ਦਰਬਾਰ ਤੋਂ ਗੁਰੂ ਸਾਹਿਬ ਦੀ ਗ੍ਰਿਫਤਾਰੀ ਲਈ ਹੁਕਮ ਜਾਰੀ ਕਰ ਦਿੱਤਾ। ਜਦ ਸਿਪਾਹੀ ਆਣ ਕੇ guru hargobind sahib ji ਨੂੰ ਕਹਿੰਦੇ ਹਨ ਕਿ ਤੁਹਾਨੂੰ ਦਿੱਲੀ ਦਰਬਾਰ ਵਿੱਚ ਜਹਾਂਗੀਰ ਨੇ ਬੁਲਾਇਆ ਹੈ, ਤਾਂ ਸਿੱਖਾਂ ਨੂੰ ਇੱਥੇ ਉਹੀ ਦੌਰ ਚੇਤੇ ਆ ਗਿਆ ਜਦ ਗੁਰੂ ਅਰਜਨ ਦੇਵ ਜੀ ਨੂੰ ਵੀ ਇਸੇ ਹੀ ਤਰ੍ਹਾਂ ਧੋਖੇ ਨਾਲ ਦਿੱਲੀ ਦਰਬਾਰ ਵਿੱਚ ਬੁਲਾਇਆ ਗਿਆ ਸੀ। ਪਰ ਹੁਣ ਸਿੱਖਾਂ ਵਿੱਚ ਵੀ ਬਹੁਤ ਜਜ਼ਬਾ ਸੀ, ਉਹ ਵੀ ਹੁਣ ਸ਼ਸਤਰਧਾਰੀ ਹੋ ਗਏ ਸਨ। ਸੋਲਾਂ ਸੌ ਬਾਰਾਂ ਈਸਵੀ ਵਿੱਚ guru hargobind sahib ji ਆਪਣੇ ਤਿੰਨ ਸੌ ਸੂਰਮਿਆਂ ਨਾਲ ਦਿੱਲੀ ਪਹੁੰਚਦੇ ਹਨ। ਉੱਥੇ guru hargobind sahib ji ਦਾ ਐਡਾ ਤਗੜਾ ਸਰੀਰ ਅਤੇ ਚਿਹਰੇ ਦਾ ਨੂਰ ਦੇਖ ਕੇ ਹੀ ਮੁਗਲ ਤੰਗ ਰਹਿ ਜਾਂਦੇ ਨੇ। ਪਰ ਉੱਥੇ ਤਾਂ ਜਹਾਂਗੀਰ ਗੁਰੂ ਸਾਹਿਬ ਦਾ ਕੁਝ ਸਮੇਂ ਤੱਕ ਵਿਖਾਵੇ ਵਾਲਾ ਦੋਸਤ ਬਣ ਚੁੱਕਿਆ ਸੀ। ਅਤੇ ਫਿਰ ਇੱਕ ਦਿਨ ਅਚਾਨਕ ਹੀ ਜਹਾਂਗੀਰ ਨੇ ਸਿੱਖਾਂ ਨੂੰ ਦਬਾਉਣ ਲਈ ਗੁਰੂ ਸਾਹਿਬ ਨੂੰ ਬਾਰਾਂ ਸਾਲ ਦੀ ਸਜ਼ਾ ਸੁਣਾ ਦਿੱਤੀ। ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਸ਼ਾਹੀ ਕੈਦੀ ਬਣਾਇਆ ਜਾਂਦਾ ਹੈ। ਇੱਥੇ ਉਹ ਜੋ ਵੀ ਚਾਹਣ ਉਹੀ ਕਰ ਸਕਦੇ ਨੇ। ਇਸ ਲਈ guru hargobind sahib ji ਨੇ ਉਸ ਕਿਲ੍ਹੇ ਦੇ ਹਾਲਾਤ ਦੇਖ ਕੇ ਰੋਜ਼ ਹੀ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਇੱਕ ਸੌ ਇੱਕ ਰਾਜੇ ਜੋ ਉਸ ਵੇਲੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸਨ, ਉਹ ਵੀ ਹੁਣ ਬਹੁਤ ਹੀ ਖੁਸ਼ੀ ਨਾਲ ਆਪਣਾ ਜੀਵਨ ਬਤੀਤ ਕਰਨ ਲੱਗੇ। ਹਾਂਜੀ, ਗਵਾਲੀਅਰ ਦੇ ਕਿਲ੍ਹੇ ਵਿੱਚ ਉਸ ਸਮੇਂ ਇੱਕ ਸੌ ਇੱਕ ਰਾਜੇ ਸਨ, ਜਿਨ੍ਹਾਂ ਵਿੱਚ ਬਵੰਜਾ ਰਾਜਿਆਂ ਨੂੰ ਹਮੇਸ਼ਾ ਲਈ ਕੈਦ ਹੋਈ ਸੀ ਅਤੇ ਬਾਕੀ ਦੇ ਰਾਜੇ ਸਿਰਫ ਕੁਝ ਸਮੇਂ ਲਈ ਕੈਦ ਸਨ। ਸਾਰੇ ਹੀ ਰਾਜੇ guru hargobind sahib ji ਨੂੰ ਸੱਚਾ ਗੁਰੂ ਮੰਨਦੇ ਸਨ। ਉਸ ਕਿਲ੍ਹੇ ਦਾ ਕਿਲ੍ਹੇਦਾਰ ਹਰੀ ਰਾਮ ਗੁਰੂ ਸਾਹਿਬ ਦੀ ਬਹੁਤ ਸੇਵਾ ਕਰਦਾ ਸੀ। ਜਹਾਂਗੀਰ ਫਿਰ ਇੱਕ ਦਿਨ ਅਚਾਨਕ ਹੀ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਹੈ। ਇਸ ਰੋਗ ਤੋਂ ਤੰਗ ਆ ਕੇ ਜਹਾਂਗੀਰ ਨੇ ਬਹੁਤ ਹੀ ਵੱਡੇ ਵੱਡੇ ਵੈਦ ਅਤੇ ਹਕੀਮਾਂ ਨੂੰ ਬੁਲਾਇਆ। ਉਹਨਾਂ ਵਿੱਚੋਂ ਇੱਕ ਹਕੀਮ ਕਹਿੰਦਾ ਕਿ ਜਹਾਂਗੀਰ ਰਾਜੇ ਨੇ ਇੱਕ ਬਹੁਤ ਹੀ ਵੱਡੇ ਮਹਾਪੁਰਸ਼ ਨੂੰ ਤਕਲੀਫ ਪਹੁੰਚਾਈ ਹੈ। ਤਾਂ ਫਿਰ ਹਕੀਮ ਜੀ ਕੋਲ ਖੜੇ ਸਾਈਂ ਮੀਆਂ ਮੀਰ ਜੀ ਕਹਿੰਦੇ ਕਿ ਇਹਨਾਂ ਨੇ guru hargobind sahib ji ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਹੋਇਆ ਹੈ। ਜਿਸ ਉੱਤੇ ਫਿਰ ਹਕੀਮ ਕਹਿੰਦਾ ਕਿ ਜੇ ਜਹਾਂਗੀਰ ਨੇ ਸਿੱਖਾਂ ਦੇ ਗੁਰੂ ਨੂੰ ਰਿਹਾ ਨਹੀਂ ਕੀਤਾ ਤਾਂ ਜਲਦੀ ਹੀ ਜਹਾਂਗੀਰ ਦੀ ਮੌਤ ਹੋ ਜਾਵੇਗੀ, ਜਿਸ ਕਾਰਨ ਜਹਾਂਗੀਰ ਨੇ ਗੁਰੂ ਸਾਹਿਬ ਦੀ ਰਿਹਾਈ ਦੇ ਹੁਕਮ ਜਾਰੀ ਕਰ ਦਿੱਤੇ।
ਫਿਰ ਬਵੰਜਾ ਰਾਜੇ ਵੀ ਕਹਿੰਦੇ ਹਨ ਕਿ ਅਸੀਂ ਆਪਣੇ ਸੱਚੇ ਪਾਤਸ਼ਾਹ ਜਾਣੀ ਸ੍ਰੀ guru hargobind sahib ji ਤੋਂ ਬਿਨਾਂ ਅਸੀਂ ਇੱਥੇ ਨਹੀਂ ਰਹਿ ਸਕਦੇ। ਹੁਣ ਸਾਡਾ ਦਾਤਾ, ਸਾਡਾ ਸੱਚਾ ਪਾਤਸ਼ਾਹ ਇੱਥੋਂ ਚੱਲਿਆ ਹੈ, ਅਸੀਂ ਇਸ ਚਾਰ ਦੀਵਾਰੀ ਵਿੱਚ ਕਿਵੇਂ ਰਹਿ ਸਕਦੇ ਹਾਂ? ਜਿਸ ਕਾਰਨ guru hargobind sahib ji ਜਹਾਂਗੀਰ ਨੂੰ ਕਹਿੰਦੇ ਹਨ ਕਿ ਜਾਂ ਤਾਂ ਬਵੰਜਾ ਰਾਜੇ ਵੀ ਕੈਦ ਤੋਂ ਰਿਹਾ ਹੋਣਗੇ ਜਾਂ ਫਿਰ ਅਸੀਂ ਵੀ ਕੈਦ ਤੋਂ ਨਹੀਂ ਜਾਵਾਂਗੇ। ਬਿਮਾਰੀ ਦੀ ਤੜਫ ਕਾਰਨ ਜਹਾਂਗੀਰ ਨੂੰ ਗੁਰੂ ਸਾਹਿਬ ਦੇ ਹੁਕਮ ਮੰਨਣੇ ਪਏ ਅਤੇ ਉਹਨਾਂ ਬਵੰਜਾ ਰਾਜਿਆਂ ਨੂੰ ਰਿਹਾ ਕਰਨ ਦਾ ਹੁਕਮ ਵੀ ਜਾਰੀ ਕਰ ਦਿੱਤਾ। ਪਰ ਫਿਰ ਜਹਾਂਗੀਰ ਕਹਿੰਦਾ ਕਿ ਉਹੀ ਰਾਜੇ ਰਿਹਾ ਹੋ ਸਕਣਗੇ ਜਿਹੜੇ guru hargobind sahib ji ਦੇ ਚੋਲੇ ਨੂੰ ਫੜ ਕੇ ਬਾਹਰ ਆ ਸਕਣ। ਜਿਸ ਤੋਂ ਬਾਅਦ guru hargobind sahib ji ਨੇ ਬਵੰਜਾ ਕਲੀਆਂ ਵਾਲਾ ਇੱਕ ਚੋਲਾ ਸਵਾਇਆ ਸੀ ਤੇ ਹਰ ਇੱਕ ਰਾਜਾ ਇੱਕ ਇੱਕ ਕਲੀ ਨੂੰ ਫੜ ਕੇ ਬਾਹਰ ਆ ਗਿਆ। ਹੁਣ ਇੱਥੇ ਕਈ ਸਿੱਖ ਸੰਗਤ ਨੂੰ ਇਹ ਭੁਲੇਖਾ ਹੈ ਕਿ guru hargobind sahib ji Gwalior ਦੇ ਕਿਲ੍ਹੇ ਤੋਂ ਰਿਹਾ ਹੋਣ ਤੋਂ ਬਾਅਦ ਸਿੱਧਾ ਹੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਸਨ, ਪਰ ਅਸਲ ਵਿੱਚ ਜਦੋਂ guru hargobind sahib ji ਰਿਹਾ ਹੁੰਦੇ ਨੇ ਤਾਂ ਉਸ ਸਮੇਂ ਦੇ ਕਰੀਬ ਲਗਭਗ ਦੀਵਾਲੀ ਦਾ ਵੇਲਾ ਵੀ ਹੁੰਦਾ ਹੈ। ਤਾਂ ਗੁਰੂ ਸਾਹਿਬ ਸਭ ਤੋਂ ਪਹਿਲਾਂ ਕਿਲ੍ਹੇਦਾਰ ਹਰੀ ਰਾਮ ਦੇ ਘਰ ਨਿਵਾਸ ਕਰਦੇ ਨੇ, ਜਿੱਥੇ ਹਰੀ ਰਾਮ ਨੇ ਗੁਰੂ ਸਾਹਿਬ ਦੇ ਆਉਣ ਦੀ ਖੁਸ਼ੀ ਵਿੱਚ ਦੀਪਾਮਾਲਾ ਕੀਤੀ ਸੀ। ਇਸ ਤੋਂ ਬਾਅਦ guru hargobind sahib ji ਆਗਰੇ ਵੱਲ ਪਹੁੰਚਦੇ ਹਨ ਅਤੇ ਆਗਰੇ ਤੋਂ ਬਾਅਦ ਗੁਰੂ ਸਾਹਿਬ ਕਲਾਨੌਰ ਬਟਾਲੇ ਵੱਲ ਪਹੁੰਚਦੇ ਨੇ। ਇੱਥੋਂ ਵੀ ਗੁਰੂ ਸਾਹਿਬ ਸਿੱਧਾ ਅੰਮ੍ਰਿਤਸਰ ਸਾਹਿਬ ਨਹੀਂ ਜਾਂਦੇ। ਕਲਾਨੌਰ ਵਿੱਚ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਕਈ ਸਿੱਖ ਸੰਗਤ ਨੂੰ ਲੈ ਕੇ ਪਹੁੰਚਦੇ ਹਨ। ਉੱਥੇ ਸਿੱਖ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਕਰਦੀ ਹੈ। ਕਲਾਨੌਰ ਤੋਂ ਬਾਅਦ ਗੋਇੰਦਵਾਲ ਸਾਹਿਬ ਕਾਫੀ ਸਮਾਂ ਬਿਤਾਉਂਦੇ ਨੇ guru hargobind sahib ji ਅਤੇ ਗੋਇੰਦਵਾਲ ਸਾਹਿਬ ਤੋਂ ਹੀ ਬਾਅਦ guru hargobind sahib ji ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ। ਜਦ guru hargobind sahib ji ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ ਤਾਂ ਇਹ ਮਹੀਨਾ ਮਾਘ ਦਾ ਹੁੰਦਾ ਹੈ, ਯਾਨੀ ਜਨਵਰੀ ਫਰਵਰੀ ਦਾ ਮਹੀਨਾ। ਜਦ guru hargobind sahib ji ਦਰਬਾਰ ਸਾਹਿਬ ਵਿਖੇ ਪਹੁੰਚਦੇ ਹਨ ਤਾਂ ਸਿੱਖ ਸੰਗਤ ਨੇ ਦੀਪਮਾਲਾ ਜ਼ਰੂਰ ਕੀਤੀ ਸੀ, ਪਰ ਉਸ ਦਿਨ ਜਾਂ ਫਿਰ ਕੋਲ ਕਿਤੇ ਵੀ ਦੀਵਾਲੀ ਨਹੀਂ ਹੁੰਦੀ। ਫਿਰ ਅੰਮ੍ਰਿਤਸਰ ਸਾਹਿਬ ਹੀ ਕਿਉਂ ਦੀਵਾਲੀ ਮਨਾਈ ਜਾਂਦੀ ਹੈ? ਇਸ ਦਾ ਇਤਿਹਾਸ ਜੁੜਦਾ ਹੈ ਭਾਈ ਮਨੀ ਸਿੰਘ ਜੀ ਨਾਲ। ਜਦ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਂਦੇ ਹਨ ਤਾਂ ਇਸ ਤੋਂ ਬਾਅਦ ਸਮਾਂ ਬਹੁਤ ਹੀ ਜ਼ਿਆਦਾ ਭਿਆਨਕ ਹੁੰਦਾ ਹੈ। ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ ਸੀ ਉਸ ਸਮੇਂ ਵਿੱਚ। ਇਸ ਸਮੇਂ ਵਿੱਚ ਮੁਗਲਾਂ ਨੇ ਦਰਬਾਰ ਸਾਹਿਬ ਜਾਣ ਦੀ ਪਾਬੰਦੀ ਲਗਾ ਦਿੱਤੀ ਸੀ। ਸਿੱਖ ਹਰਮੰਦਰ ਸਾਹਿਬ ਨਹੀਂ ਸੀ ਜਾ ਸਕਦੇ, ਉੱਥੇ ਮੱਥਾ ਨਹੀਂ ਸੀ ਟੇਕ ਸਕਦੇ। ਜਦ ਫਿਰ ਦੀਵਾਲੀ ਦਾ ਤਿਉਹਾਰ ਹੁੰਦਾ ਹੈ ਤਾਂ ਭਾਈ ਮਨੀ ਸਿੰਘ ਜੀ ਜ਼ਕਰੀਆ ਖਾਨ ਕੋਲ ਜਾਂਦੇ ਨੇ, ਕਿਉਂਕਿ ਜ਼ਕਰੀਆ ਖਾਨ ਕੋਲ ਹੀ ਉਸ ਵੇਲੇ ਪੰਜਾਬ ਦਾ ਕੰਟਰੋਲ ਸੀ, ਉਹੀ ਹੁਕਮ ਤੇ ਫੈਸਲੇ ਲੈ ਸਕਦਾ ਸੀ ਪੰਜਾਬ ਬਾਰੇ। ਭਾਈ ਮਨੀ ਸਿੰਘ ਜੀ ਜ਼ਕਰੀਆ ਖਾਨ ਨੂੰ ਕਹਿੰਦੇ ਹਨ ਕਿ ਇਸ ਵਾਰ ਦੀ ਦੀਵਾਲੀ ਸਿੱਖਾਂ ਨੂੰ ਅੰਮ੍ਰਿਤਸਰ ਸਾਹਿਬ ਵਿੱਚ ਮਨਾਉਣ ਦਿਓ। ਜ਼ਕਰੀਆ ਖਾਨ ਵੀ ਅੱਗੋਂ ਕਹਿੰਦਾ ਕਿ ਠੀਕ ਹੈ, ਤੁਸੀਂ ਦੀਵਾਲੀ ਅੰਮ੍ਰਿਤਸਰ ਸਾਹਿਬ ਮਨਾ ਸਕਦੇ ਹੋ, ਪਰ ਮੈਨੂੰ ਦਸ ਹਜ਼ਾਰ ਜਜ਼ੀਆ ਦੇਣਾ ਪਊ ਜੇਕਰ ਸਿੱਖ ਇਕੱਠ ਕਰਨਾ ਚਾਹੁੰਦੇ ਹਨ ਹਰਮੰਦਰ ਸਾਹਿਬ ਵਿੱਚ। ਸਿੱਖ ਇਸ ਗੱਲ ਤੇ ਵੀ ਰਾਜੀ ਹੋ ਜਾਂਦੇ ਹਨ ਅਤੇ ਭਾਈ ਮਨੀ ਸਿੰਘ ਨੂੰ ਦਰਬਾਰ ਸਾਹਿਬ ਉੱਤੇ ਸਿੱਖਾਂ ਦੇ ਇਕੱਠ ਕਰਨ ਦੀ ਆਗਿਆ ਮਿਲ ਜਾਂਦੀ ਹੈ। ਇਹ ਜ਼ਕਰੀਆ ਖਾਨ ਕੋਲ ਵੀ ਬਹੁਤ ਵਧੀਆ ਮੌਕਾ ਸੀ ਜੁਝਾਰੂ ਸਿੱਖਾਂ ਤੇ ਹਮਲਾ ਕਰਨ ਦਾ, ਕਿ ਜੋ ਸਿੱਖ ਕਦੇ ਵੀ ਹੱਥ ਨਹੀਂ ਸੀ ਆਉਂਦੇ, ਜੰਗਲਾਂ ਵਿੱਚ ਰਹਿੰਦੇ ਸਨ, ਉਹ ਸਿੱਖ ਜ਼ਕਰੀਆ ਖਾਨ ਇੱਕ ਮਿੰਟ ਵਿੱਚ ਮੁਕਾ ਸਕਦਾ ਸੀ। ਤੇ ਇਦਾਂ ਹੀ ਕਰਨ ਦਾ ਜ਼ਕਰੀਆ ਖਾਨ ਨੇ ਵੀ ਸੋਚਿਆ।
ਜ਼ਕਰੀਆ ਖਾਨ ਦਰਬਾਰ ਸਾਹਿਬ ਦੇ ਆਲੇ ਦੁਆਲੇ ਆਪਣੀ ਫੌਜ ਲੁਕੋ ਕੇ ਰੱਖ ਲੈਂਦਾ ਹੈ। ਕਿਸੇ ਤਰ੍ਹਾਂ ਇਸ ਗੱਲ ਦਾ ਪਤਾ ਭਾਈ ਮਨੀ ਸਿੰਘ ਜੀ ਨੂੰ ਲੱਗ ਜਾਂਦਾ ਹੈ ਕਿ ਜ਼ਕਰੀਆ ਖਾਨ ਤਾਂ ਸਿੱਖਾਂ ਨੂੰ ਖਤਮ ਕਰਵਾਉਣ ਤੇ ਲੱਗਿਆ ਹੋਇਆ ਏ। ਤਾਂ ਭਾਈ ਮਨੀ ਸਿੰਘ ਨੇ ਸਿੱਖ ਸੰਗਤ ਅਤੇ ਜੁਝਾਰੂ ਸਿੱਖਾਂ ਨੂੰ ਆਉਣ ਤੇ ਮਨਾ ਕਰ ਦਿੱਤਾ ਸੀ, ਜਿਸ ਕਾਰਨ ਜ਼ਕਰੀਆ ਖਾਨ ਨੂੰ ਵੀ ਬਹੁਤ ਗੁੱਸਾ ਚੜ੍ਹਦਾ ਹੈ ਕਿ ਸਿੱਖ ਇਸ ਵਾਰ ਫਿਰ ਹੱਥ ਨਹੀਂ ਆਏ। ਫਿਰ ਦੀਵਾਲੀ ਦੇ ਤਿਉਹਾਰ ਤੋਂ ਬਾਅਦ ਜ਼ਕਰੀਆ ਖਾਨ ਭਾਈ ਮਨੀ ਸਿੰਘ ਨੂੰ ਬੁਲਾਉਂਦਾ ਹੈ ਕਿ ਮੇਰੇ ਦਸ ਹਜ਼ਾਰ ਜਜ਼ੀਏ ਦੇ ਦਿਓ। ਤਾਂ ਭਾਈ ਮਨੀ ਸਿੰਘ ਜੀ ਜ਼ਕਰੀਆ ਖਾਨ ਨੂੰ ਕਹਿੰਦੇ ਕਿ ਉਹ ਰਕਮ ਅਸੀਂ ਫਿਰ ਦਿੰਦੇ ਜੇਕਰ ਦਰਬਾਰ ਸਾਹਿਬ ਵਿੱਚ ਸਿੱਖ ਆਉਂਦੇ, ਉੱਥੇ ਤਾਂ ਸਿੱਖ ਗਏ ਹੀ ਨਹੀਂ, ਤਾਂ ਫਿਰ ਅਸੀਂ ਤੈਨੂੰ ਕਿਉਂ ਰਕਮ ਦੇਵਾਂਗੇ? ਤਾਂ ਜ਼ਕਰੀਆ ਖਾਨ ਫਿਰ ਗੁੱਸੇ ਵਿੱਚ ਭਾਈ ਮਨੀ ਸਿੰਘ ਨੂੰ ਕੈਦ ਕਰ ਲੈਂਦਾ ਹੈ ਅਤੇ ਫਿਰ ਬਾਅਦ ਵਿੱਚ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ ਜਾਂਦਾ ਹੈ। ਜਦ ਇਸ ਤੋਂ ਬਾਅਦ ਸਿੱਖਾਂ ਦੀ ਤਾਕਤ ਵੱਧਦੀ ਹੈ ਤਾਂ ਸਿੱਖ ਦੀਵਾਲੀ ਵਾਲੇ ਦਿਨ ਦਰਬਾਰ ਸਾਹਿਬ ਇਕੱਠ ਕਰਨ ਲੱਗ ਜਾਂਦੇ ਹਨ। ਉਦੋਂ ਤੋਂ ਹੀ ਫਿਰ ਦਰਬਾਰ ਸਾਹਿਬ ਦੀ ਦੀਵਾਲੀ ਪ੍ਰਚਲਿਤ ਹੁੰਦੀ ਗਈ। ਸਿੱਖਾਂ ਲਈ ਦੋਵੇਂ ਤਿਉਹਾਰ ਬਹੁਤ ਜ਼ਰੂਰੀ ਹਨ, ਬੰਦੀ ਛੋੜ ਦਿਵਸ ਅਤੇ ਦੀਵਾਲੀ।